ਅੱਡਾ ਦਾ ਕਣਕਾਂ ਇੱਕ ਹੀ ਲੋਟ ਆ ਯਾਰ, ਜੇ ਆਪਾਂ ਮਸ਼ੀਨ ਲਈਏ ਸਾਂਝੀ ਹੈ, ਉਹ ਸੀਜ਼ਨ ਵਧੀਆ ਲੱਗੂ ਐਤਕੀ, ਕਣਕਾਂ ਖੜੀਆਂ, ਤੇਲ ਘੱਟ ਖਾਊ ਟਰੈਕਟਰ।
ਹਾਂ, ਲਿਆਵਾਂਗੇ, ਸਾਡੇ ਵਾਲੇ ਬੁੜੇ ਨਾਲ ਰਾਏ ਕਰ ਲੈਂਦੇ ਆ। ਹਾਂ, ਇਹ ਤਾਂ ਗੱਲ ਹੈਗੀ ਆ।
ਚੱਲ ਤੁਹਾਡੇ ਬੁੜੇ ਨਾਲ ਗੱਲ ਕਰਦੇ ਆ ਫਿਰ, ਚੱਲ ਦੇਖ ਉਹ ਨਾਲ ਗੱਲ ਕਰਕੇ।
ਸਾਡੇ ਵਾਲੇ ਬੁੜੇ ਕੋਲ ਚੱਲਦੇ ਆ, ਆ ਜਾ ਆ ਜਾ
ਚੱਲ ਉਹ ਬੈਠਾ ਉਹ ਤੁਹਾਡੇ ਵਾਲਾ,
ਆ ਜਾ, ਉਹਨੂੰ ਪੁੱਛਦੇ ਆ।
ਉਹ ਸਮਾਰ ਕੇ ਗੱਲ ਕਰੀ ਚੰਗਾ ਕੱਚਾ।
ਹਾਂ, ਉਹਨੂੰ ਪੁੱਛਦੇ ਆ।
ਉਹ ਕਿਵੇਂ ਆ ਮੁੰਡਿਓ?
ਠੀਕ ਆ ਬਾਪੂ, ਵਧੀਆ।
ਹਾਂ, ਹੋਰ ਕਣਕ ਦੇਖਣ ਆ ਗਿਆ ਅੱਜ ਹੈਂ?
ਕਣਕ ਦੇਖਣ ਆਏ ਸੀ, ਨਾਲ ਦੇ ਨਾਲ ਕਿਰਾਏ ਜੀ ਕਰਦੇ ਸੀ ਵੀ ਆਪਾਂ ਤੂੜੀ ਵਾਲੀ ਮਸ਼ੀਨ ਲੈ ਲਈਏ ਜੇ।
ਅੱਛਾ, ਤੂੜੀ ਵਾਲੀ ਮਸ਼ੀਨ।
ਐਂ ਕਰਾਂਗੇ,
ਹਾਂ, ਇਹਦੇ ਨਾਲ ਜੱਗੀ ਨਾਲ ਸਾਂਝੀ ਚਲਾ ਲਾਂਗੇ ਆਪਾਂ।
ਹਾਂ,
ਸਾਂਝੀ ਲੈ ਲਾਂ, ਟਰੈਕਟਰ ਸਾਡੇ ਵਾਲਾ ਹੈਗਾ, ਉਹ ਤਾਂ ਵਧੀਆ ਚੱਲੂਗੀ।
ਅੱਛਾ, ਲੈ ਲਓ
ਹਾਂ
ਹਾਂ, ਐਤਕੀ ਐਤਕੀ ਕਣਕਾਂ ਖੜੀਆਂ, ਤੇਲ ਘੱਟ ਮੱਚੂਗਾ।
ਫਿਰ, ਲੈ ਲਓ, ਲੈ ਲਓ, ਚੰਗੀ ਗੱਲ ਆ। ਲੈ ਲਓ, ਲੈ ਲਓ,
ਹਾਂ,
ਹਾਂ,
ਲਿਆਓ ਮਸ਼ੀਨ ਫਿਰ। ਤੇ ਗੱਲ
ਨਾਲੇ ਐਤਕੀ ਗੁੱਲੀ ਡੰਡਾ ਵੀ ਹੈ ਨਹੀਂ।
ਮਸ਼ੀਨ ਤਾਂ ਮਸ਼ੀਨ, ਹਾਂ ਮਸ਼ੀਨ ਐ ਕਰੀ, ਪੈਸਿਆਂ ਦਾ ਹੱਲ ਕਰ ਲਈ ਤੂੰ, ਮਸ਼ੀਨ ਆਪੇ ਲਿਆਈ ਤੇ ਤਲਵੰਡੀ ਮੰਡੀ ਲੱਗਦੀ ਆ, ਮੰਡੀ ਤੋਂ ਲਿਆਵਾਂ ਵਿਸ਼ਵਕਰਮਾ ਦੀ।
ਪੈਸਾ ਤਾਂ ਮੈਂ ਕਰ ਦੂੰ। ਵੀ ਤਲਵੰਡੀ ਵਗ ਜਾਓ, ਬਰਨਾਲੇ ਵਗ ਜਾਓ, ਮਸ਼ੀਨ ਵੀ ਮਿਲ ਜੂਗੀ।
ਹਾਂ,
ਹਾਂ,
ਤੇ
ਤੇ ਭੁੱਕੀ ਰੋਜ਼ ਦੀ ਪਾਈ ਆ ਕੇ ਤਾਂ ਲੱਗ ਹੀ ਜਾਂਦੀ ਆ ਮਸ਼ੀਨ ਤੇ, ਮੈਨੂੰ ਪਤਾ।
ਪਾਈ ਆ ਭੁੱਕੀ, ਇਸ ਹਿਸਾਬ ਨਾਲ ਭੈਣ ਸੱਤ ਅੱਠ ਕਿਲੋ ਦਾ ਭੁੱਕੀ ਹੋ ਗਈ।
ਹਾਂ, ਰੋਜ਼ ਦੀ ਲੱਗ ਜਾਂਦੀ। ਤੇ ਹੋ ਉਹਦਾ ਹੋਊਗੀ ਹੋਊਗੀ ਸੀਜ਼ਨ ਲੰਮਾ
ਭੁੱਖੀ ਹੋ ਗਈ ਫਿਰ ਤਾਂ,
ਹਾਂ ਠੀਕ ਆ।
ਉਹਦਾ ਹੋਊਗੀ। ਤੇ ਬਾਕੀ ਹੱਥ ਨੇ ਛੇ ਵਜੇ ਨਾਲ ਉੱਥੇ ਟਰੈਕ ਕੋਲੇ ਦੋ ਬੋਤਲਾਂ ਚਾਹੀਦੀਆਂ ਨੇ।
ਹੂੰ,
ਫਿਰ ਤਾਂ ਬਾਪੂ ਢੋਲ ਹੀ ਲੱਗ ਜੂ।
ਢੋਲ ਤਾਂ ਲੱਗੂ ਲੱਗੂ ਭਾਈ, ਸੀਜ਼ਨ ਲੰਮਾ ਇਹ।
ਹਾਂ, ਫਿਰ ਤਾਂ ਫਿਰ ਤਾਂ ਲੱਗ- ਚੱਲ ਗਈ ਆਪਣੀ ਮਸ਼ੀਨ।
ਬਸ ਫੇਰ ਤਾਂ ਹੱਥ ਬੰਨੇ ਟਰੈਕਟਰ ਤੋਂ ਹੁਣ ਨਾ ਫੇਰ ਕੀ
ਨਹੀਂ ਨਹੀਂ, ਉਹ ਨਹੀਂ
ਬਾ ਆ
ਬਚਣਾ ਕੀ,
ਟੁੱਟਦਾ
ਜਾ ਯਾਰ।
ਉਹ ਬਚੂ ਕੀ ਫਿਰ?
ਟਰੈਕ ਲੋਕਾਂ।